ਇਸ ਗੱਲ ਵਿੱਚ ਕੋਈ ਵੀ ਸ਼ੱਕ ਨਹੀਂ ਕਿ ਨਿਊਜ਼ੀਲੈਂਡ ਇੱਕ ਬਹੁਤ ਹੀ ਸੋਹਣਾ ਤੇ ਇੱਕ ਸ਼ਾਂਤ ਦੇਸ਼ ਹੈ ਤੇ ਕਈ ਲੋਕਾਂ ਦਾ ਸੁਪਨਾ ਵੀ ਹੈ ਇੱਥੇ ਰਹਿਣ ਦਾ। ਪਰ ਇੱਥੋਂ ਦੀ ਸਰਕਾਰ ਦੇ ਹਿਸਾਬ ਨਾਲ ਜਿਹੜਾ ਇੱਕ ਬੱਚੇ ਦਾ ਖਰਚਾ ਸਾਲ ਦਾ ਇੱਕ ਲੱਖ ਡਾਲਰ ਮੰਨਿਆ ਜਾਂਦਾ ਹੈ, ਜਿਹਨੂੰ ਤੁਸੀਂ ਜੇ ਰੁਪਈਆਂ 'ਚ ਕਨਵਰਟ ਕਰੋ ਤਾਂ ਪੰਜਾਹ ਲੱਖ ਰੁਪਈਆ ਬਣ ਜਾਂਦਾ ਹੈ। ਇਸ ਗੱਲ ਦੀ ਪੁਸ਼ਟੀ ਕਰਨ ਲਈ ਅੱਜ ਆਪਾਂ ਜਾਵਾਂਗੇ ਬੱਚਿਆਂ ਦੇ ਸਟੋਰ 'ਚ ਤੇ ਦੇਖਾਂਗੇ ਕਿੰਨੀਆਂ ਕੁ ਮਹਿੰਗੀਆਂ ਚੀਜ਼ਾਂ ਇੱਥੋਂ ਦੀਆਂ। ਵਾਹ, ਤੁਸੀਂ ਤਾਂ ਇੰਡੀਆ ਕਹਿੰਦੇ ਰਹਿੰਦੇ ਬੜੇ ਮਹਿੰਗੇ ਕੱਪੜੇ ਬੱਚਿਆਂ ਦੇ। ਹਲੋ, ਨਿੱਕੀਆਂ ਨਿੱਕੀਆਂ ਜਿਹੀਆਂ ਸੋਲਾਂ ਸੋਲਾਂ ਡਾਲਰਾਂ ਦੀਆਂ, ਹਜ਼ਾਰ ਹਜ਼ਾਰ ਦੀਆਂ ਵਰਦੀਆਂ। ਅਜੇ ਜੀ ਕਹਿੰਦੇ ਸੇਲ ਆ, ਪੰਦਰਾਂ ਦੀ ਲੱਗੀ। ਇੰਡੀਆ ਤੇ ਕੋਈ ਖਰਚਾ ਹੀ ਨਹੀਂ ਬੱਚਿਆਂ ਦਾ। ਆਹ ਵੇਖੋ ਪੰਘੂੜੇ ਕਿੰਨੇ ਕਿੰਨੇ ਦੇ, ਦੋ ਸੌ ਡਾਲਰ ਦੇ, ਦਸ ਹਜ਼ਾਰ ਦਾ ਪੰਘੂੜਾ। ਆਹ ਜਿਹੜਾ ਝੂਟੇ ਦੇਣ ਵਾਲੀ ਪੀਂਘ ਜੀ ਇੱਕ ਸੌ ਨੜਿਨਵੇਂ ਡਾਲਰ ਦੀ, ਮਤਲਬ ਕਿੰਨੇ ਦੀ ਬਣੀ ਇੰਡੀਆ ਦੇ ਦਸ ਹਜ਼ਾਰ ਰੁਪਈਏ ਦੀ। ਇਹ ਜਿਹੜਾ ਬੱਚਾ ਆਪੇ ਝੂਟਦਾ ਰਹਿੰਦਾ ਐਂ ਕਰਕੇ, ਦਸ ਹਜ਼ਾਰ ਦੀ, ਬਾਰਾਂ ਹਜ਼ਾਰ ਦੀ, ਕੋਈ ਪੰਦਰਾਂ ਹਜ਼ਾਰ ਦੀ। ਆਹ ਵਾਕਰ ਕਿੰਨੇ ਦਾ? ਇੱਕ ਸੌ ਉਨਾਸੀ ਦਾ, ਨਹੀਂ ਦੋ ਸੌ ਉਣੰਜਾ ਦਾ, ਜੇ ਸੇਲ 'ਤੇ ਲੱਗਾ, ਚੰਗੀ ਸੇਲ ਹੈ ਤੇ ਲੁੱਟ ਮੁੱਟ ਵਿੱਚ ਆਈ ਹੈ। ਆਂਦੇ ਬੱਚਿਆਂ ਦੇ ਨਹਾਉਣ ਵਾਲੇ ਟੱਬ, ਆਪਣੇ ਤਾਂ ਇੱਥੇ ਕੜਾਹੀਆਂ 'ਚ ਹੀ ਨਵਾਉਣ ਲੱਗ ਪੈਂਦੇ ਵੱਖੋ ਵੱਖਰੇ। ਇਹ ਵੀ ਹੈਗਾ ਪੰਜ ਪੰਜ ਦਸ ਦਸ ਹਜ਼ਾਰ ਦੇ ਇੰਡੀਆ ਦੇ। ਵੱਖਰਾ ਬੱਚਿਆਂ ਲਈ ਗੇਟ ਆ, ਬੱਚੇ ਜਿਹਦੇ 'ਚ ਪਾ ਕੇ ਭੁੜਕੀ ਦੇ ਨੀ, ਇਹ ਬਹੁਤ ਵਧੀਆ ਲੱਗਦੇ। ਸੱਤਰਾਂ ਡਾਲਰਾਂ ਦਾ, ਮਤਲਬ ਇੰਡੀਆ ਦੇ ਅੱਠ ਨੌ ਹਜ਼ਾਰ ਰੁਪਈਏ ਦਾ। ਆਹ ਹੁੰਦੀ ਜਿਹਦੇ 'ਚ ਬੱਚੇ ਨੂੰ ਪਾ ਕੇ ਮਤਲਬ ਟਰੈਵਲ ਟਰੂਵਲ ਕਰਨਾ ਹੋਵੇ, ਕਿਤੇ ਜਾਣਾ ਹੋਵੇ, ਘੁੰਮਣਾ ਫਿਰਨਾ, ਉੱਥੇ ਵਰਤਿਆ ਜਾਂਦਾ। ਇਹ ਵੀ ਉਹੀ ਪੰਜ ਦਸ ਦਸ ਹਜ਼ਾਰ ਰੁਪਈਏ ਦੇ। ਆਹ ਪੰਜ ਹਜ਼ਾਰ ਦੀ, ਜਿਹਦੇ 'ਚ ਬੱਚਾ ਭੁੜਕਦਾ ਨਹੀਂ ਹੁੰਦਾ ਥੱਲੇ ਥੱਲੇ ਉੱਤੇ ਥੱਲੇ। ਆਹ ਵੀ ਬੱਚਿਆਂ ਦੇ ਖਿਡੌਣੇ ਖਡਾਣੇ, ਉਹਨਾਂ ਨੂੰ ਸੌਣ ਲਈ ਰਾਤ ਨੂੰ ਵੱਖਰਾ। ਆਹ ਕੈਮਰੇ, ਦਸ ਹਜ਼ਾਰ ਦਾ ਕੈਮਰਾ ਹੀ ਆ ਬੱਚੇ ਦੇ ਮਤਲਬ ਲਾਗੇ ਲਾ ਕੇ ਉਹਦੀ ਸੇਫਟੀ ਵਾਸਤੇ। ਇੰਡੀਆ ਦੇ ਚਲੋ ਆਹ ਸੌਖ ਸੁੱਖ ਆ, ਇੱਦਾਂ ਦੀਆਂ ਸੀਟਾਂ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਇਹ ਵੀ ਵੇਖ ਲਓ ਕਿੰਨੇ ਕਿੰਨੇ ਦੀ, ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ। ਆਹ ਹੁਣ ਹੈਗੀ ਆ ਚਾਰ ਸੌ ਨੜਿਨਵੇਂ ਡਾਲਰ ਦੀ ਸੀਟ। ਕਿੰਨੇ ਬਣੇ ਇੰਡੀਆ ਦੇ? ਪੱਚੀ ਹਜ਼ਾਰ ਦੀ ਸੀਟ ਹੀ ਬੱਚੇ ਦੀ, ਐਡੀ ਮਹਿੰਗੀ ਆ। ਤਿੰਨ ਚਾਰ ਸੌ ਦੀ, ਪੰਜ ਸੌ ਉਣੱਤਰਾਂ ਦੀ, ਤੀਹ ਹਜ਼ਾਰ ਦੀ, ਛੇ ਸੌ ਵਾਲੀ ਵੀ ਹੈਗੀ ਤੀਹ ਤੀਹ ਹਜ਼ਾਰ ਦੀਆਂ, ਪੈਂਤੀ ਪੈਂਤੀ ਹਜ਼ਾਰ ਦੀਆਂ, ਐਡੀਆਂ ਮਹਿੰਗੀਆਂ। ਇੰਡੀਆ ਤੇ ਆਪਣੇ ਨਾਲ ਹੀ ਪਾ ਲੈਂਦੇ ਆ, ਪਰ ਇੱਥੇ ਬੱਚਿਆਂ ਲਈ ਆਹ ਬੈੱਡ ਹੋਣਾ ਬਹੁਤ ਜ਼ਰੂਰੀ ਹੁੰਦਾ। ਤਿੰਨ ਸੌ ਉਣੰਜਾ ਦਾ ਕਿੰਨੇ ਦਾ ਬਣਿਆ? ਪੰਜ ਪੰਜ ਦਸ ਪੰਦਰਾਂ, ਸਾਢੇ ਪੰਦਰਾਂ ਹਜ਼ਾਰ ਰੁਪਈਏ ਦਾ। ਆਹ ਵੀ ਬੱਚਿਆਂ ਦਾ ਬੈੱਡ, ਇਹ ਕਿੰਨੇ ਦਾ? ਪੰਜ ਸੌ ਨੜਿਨਵੇਂ, ਛੇ ਸੌ ਡਾਲਰ ਦਾ ਮਤਲਬ ਕੀ ਬਣਿਆ? ਤੀਹ ਹਜ਼ਾਰ ਰੁਪਈਏ ਦਾ ਬੈੱਡ। ਇੰਡੀਆ ਤੀਹ ਹਜ਼ਾਰ ਦਾ ਵਿਆਹ ਕਰ ਲੈਂਦੇ ਲੋਕੀ। ਆਵੇ ਪੰਜ ਸੌ ਦਾ। ਬੱਚਿਆਂ ਦਾ ਖਰਚਾ ਬਹੁਤ ਹੁੰਦਾ ਇੱਥੇ, ਪੈਸੇ ਨਹੀਂ ਜੁੜਦੇ। ਇੰਡੀਆ ਕਹਿੰਦੇ ਨਾ ਪੈਸੇ ਬਹੁਤ ਬਣਦੇ, ਉਹ ਓਨਾ ਚਿਰ ਹੀ ਬਣਦੇ ਜਿੰਨਾ ਚਿਰ ਸਿੰਗਲ ਬੰਦਾ ਹੁੰਦਾ। ਜਦੋਂ ਬੱਚੇ ਆ ਜਾਂਦੇ ਆ ਫਿਰ ਮਹਿੰਗਾਈ ਬਹੁਤ ਹੋ ਜਾਂਦੀ ਆ। ਹੁਣ ਆਪਣੇ ਤੇ ਉੱਥੇ ਇੱਦਾਂ ਹੀ ਤੋਰ ਤਾਰ ਲੈਂਦੇ ਬੱਚਿਆਂ ਨੂੰ, ਇੱਥੇ ਰੇਹੜੀ ਰੱਖਣੀ ਪੈਂਦੀ। ਰੇਹੜੀਆਂ 'ਚ ਲੈ ਕੇ ਜਾਓ। ਚਾਰ ਸੌ ਨੜਿਨਵੇਂ ਡਾਲਰ, ਪੰਜ ਸੌ ਡਾਲਰ ਬਣ ਗਿਆ। ਇੱਕ ਡਾਲਰ ਦੇ ਪੰਜਾਹ ਰੁਪਈਏ ਬਣੇ ਅਤੇ ਕਿੰਨੇ ਦਾ ਬਣਿਆ ਪੰਜ ਸੌ ਡਾਲਰ ਦਾ? ਆ ਗਈ ਹੈ ਛੇ ਸੌ ਨੜਿਨਵੇਂ ਦੀ, ਛੇ ਸੌ ਨੜਿਨਵੇਂ। ਸੱਤ ਸੌ ਡਾਲਰ ਦਾ ਕਿੰਨੇ ਬਣੇ ਇੰਡੀਆ ਦੇ? ਮਤਲਬ ਉਹੀ ਚਾਲੀ ਪੰਤਾਲੀ ਹਜ਼ਾਰ ਰੁਪਈਆ। ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਰੇਹੜੀਆਂ ਹੀ ਆ। ਜੇ ਹੁਣ ਬੰਦਾ ਉੱਥੇ ਵੀ ਇੱਦਾਂ ਦੀਆਂ ਰੇਹੜੀਆਂ ਲੈਣ ਲੱਗ ਪਏ, ਫਿਰ ਖਾਊਗਾ ਕੀ? ਛੇ ਸੌ ਨੜਿਨਵੇਂ ਡਾਲਰ ਦੀ ਪੱਚੀ ਤੀਹ ਹਜ਼ਾਰ, ਪੈਂਤੀ ਹਜ਼ਾਰ, ਚਾਲੀ ਹਜ਼ਾਰ ਦੀਆਂ ਰੇਹੜੀਆਂ ਹੀ ਰੇਹੜੀਆਂ। ਮਹਿੰਗਾਈ ਤਾਂ ਬਹੁਤ ਹੀ ਜ਼ਿਆਦਾ ਹੈ ਨਿਊਜ਼ੀਲੈਂਡ। ਆਹ ਕਿੰਨੇ ਦੀ? ਸੱਤ ਸੌ ਨੜਿਨਵੇਂ ਦਾ ਬੈੱਡ, ਚਾਲੀ ਹਜ਼ਾਰ ਦਾ ਬੈੱਡ ਬੱਚਿਆਂ ਵਾਸਤੇ। ਪਰ ਇਹ ਕੀ ਸੇਫਟੀ ਹੁੰਦੀ ਨਾ ਇੱਥੇ ਬੱਚਿਆਂ ਆ। ਬੱਚਿਆਂ ਨੂੰ ਜੇ ਖਾਣਾ ਖੂਣਾ ਖਵਾਉਣਾ ਹੋਵੇ ਤੇ ਚੇਅਰ 'ਚ ਬਿਠਾ ਕੇ ਖਵਾਉਣਾ ਚਾਹੀਦਾ। ਇੱਕ ਸੌ ਉਨੱਤੀ ਡਾਲਰ। ਇੱਧਰ ਹੋਏ ਕਰਨਾ ਤੇ ਤੂੰ ਵੀ ਆਹ ਚੇਅਰ ਹੈਗੀ ਨਾ, ਕਿੰਨੇ ਦੀ ਬਣੀ? ਬਾਰਾਂ ਹਜ਼ਾਰ ਦੀ ਕਿ ਤੇਰਾਂ ਹਜ਼ਾਰ ਦੀ? ਆਹ ਇੱਕ ਸੌ ਉੱਨੀ ਡਾਲਰਾਂ ਦੀ। ਤੇ ਤੂੰ ਤਾਂ ਹੈਗੀ ਆ ਤੇ ਤੂੰ ਕੀ ਕਰਨੀ ਇੱਕ ਸੌ ਉਨੱਤੀ ਦੀ? ਆਹ ਵੇਖਣਾ ਤੂੰ ਪੰਘੂੜਾ, ਇੱਧਰ ਪੰਘੂੜਾ ਤੇ ਤੂੰ ਹੈਗੀ ਆ ਚੇਅਰ ਘਰੇ ਪੰਦਰਾਂ ਹਜ਼ਾਰ ਦੀ। ਕਿੰਨਾ ਖਰਚਾ ਅਜੇ ਕਹਿੰਦੇ ਲੋ ਪ੍ਰਾਈਸ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦਾ। ਮਤਲਬ ਜੇ ਬੱਚੇ ਨੂੰ ਖਾਣਾ ਖਵਾਉਣਾ ਹੋਵੇ, ਇਹਦੇ ਵਿੱਚ ਬਿਠਾ ਕੇ ਹੀ ਖਵਾਉਂਦੇ ਇੱਥੇ। ਇੰਡੀਆ ਵਾਂਗੂ ਨਹੀਂ ਜਿੱਦਾਂ ਮਰਜ਼ੀ ਖਵਾ ਦਿਓ। ਆਹ ਜਦੋਂ ਬਾਹਲੇ ਛੋਟੇ ਹੁੰਦੇ, ਸੱਤਰਾਂ ਦੀ, ਪੰਜ ਹਜ਼ਾਰ ਤੋਂ ਚਾਰ ਕੁ ਹਜ਼ਾਰ ਦੀ ਬਣੀ। ਆਹ ਵੀ ਵੱਖਰੀ ਟਾਈਪ ਦੇ ਬੱਚਿਆਂ ਦੇ ਸੌਣ ਲਈ ਬੈੱਡ, ਤਿੰਨ ਸੌ ਉਣੰਜਾ ਦਾ, ਵੀਹ ਹਜ਼ਾਰ ਰੁਪਈਏ ਦਾ ਇੰਡੀਆ ਦਾ। ਆਹ ਥੋੜ੍ਹਾ ਸਸਤਾ ਇਸ ਅੱਛਾ ਸੇਲ 'ਤੇ ਲੱਗਾ, ਸੱਠ ਪਰਸੈਂਟ ਆਫ, ਸੱਠ ਡਾਲਰ ਆਫ। ਇਹ ਬਣਿਆ ਬਾਰਾਂ ਤੇਰਾਂ ਹਜ਼ਾਰ ਰੁਪਈਏ ਦਾ। ਆਹ ਵੀ ਇੱਕ ਸੌ ਉਣਾਹਠ ਡਾਲਰਾਂ ਦਾ। ਉਹੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਟੋਕਰੀਆਂ ਜਿਹੀਆਂ ਬੱਚਿਆਂ ਵਾਸਤੇ। ਕੀ ਲੈਣਾ ਪੁੱਤ ਆਪਾਂ? ਇਹ ਕਿੰਨੇ ਦਾ? ਪਹਿਲਾਂ ਪ੍ਰਾਈਸ ਵੀ ਵੇਖ ਲੈਣਾ ਇਹਦਾ। ਇਹ ਲੈਣਾ ਇੱਕ ਸੌ ਉਨੱਤੀ ਦਾ। ਇੰਡੀਆ ਦਾ ਕਿੰਨਾ ਬਣਿਆ? ਅਜੇ ਅਜੇ ਇੱਥੇ ਤੀਹ ਡਾਲਰ ਆਫ ਆ। ਇਹ ਪੰਜ ਹਜ਼ਾਰ, ਸੱਤ ਕੁ ਹਜ਼ਾਰ ਦਾ ਪੁੱਤ ਲੈ ਲੈਂਦੇ, ਚੱਲ ਸਸਤਾ ਹੀ ਆ। ਆਵੇ ਜਿੱਦਾਂ ਇੱਦਾਂ ਬੱਚਾ ਬਿਠਾਇਆ, ਇੱਦਾਂ ਬੱਚਾ ਬਿਠਾ ਕੇ ਤੇ ਇੱਥੇ ਖਾਣਾ ਖਵਾਉਂਦੇ। ਸਤਾਰਾਂ ਡਾਲਰਾਂ ਦਾ, ਅਜੇ ਲੋ ਪ੍ਰਾਈਸ 'ਤੇ ਲੱਗੀ ਆ, ਵੈਸੇ ਮਹਿੰਗੀ ਆ। ਆ ਬੱਚਿਆਂ ਦਾ ਕੁਰਸੀ ਤੇ ਮੇਜ਼ ਕਿੱਡਾ ਸੋਹਣਾ ਲੱਗਾ, ਪੰਜ ਹਜ਼ਾਰ, ਉਹੀ ਅੱਠ ਹਜ਼ਾਰ ਦਾ। ਆ ਰੇਹੜੀ ਜੀ ਬੱਚਿਆਂ ਵਾਸਤੇ ਲੱਗੀ ਤਿੰਨ ਸੌ ਡਾਲਰ ਦੀ। ਕਿੰਨੇ ਦੀ ਬਣੀ? ਪੰਦਰਾਂ ਹਜ਼ਾਰ ਰੁਪਏ ਦੀ। ਆ ਬਣ ਗਈ ਅਠਾਰਾਂ ਹਜ਼ਾਰ ਦੀ। ਲਾਈਟ ਵੀ ਜਗਦੀ ਹੈ।
ਅੱਸੀ ਡਾਲਰਾਂ ਦੀ, ਚਾਰ ਹਜ਼ਾਰ ਦੀ। ਬੱਚਿਆਂ ਦੀ ਖੁਸ਼ੀ ਲਈ ਫਿਰ ਲੈ ਕੇ ਵੀ ਦੇਣਾ ਪੈਂਦਾ, ਕਮਾਈ ਫਿਰ ਕਾਹਤੋਂ ਕਰਦੇ ਆ? ਇੰਡੀਆ ਕਹਿੰਦੇ ਰਹਿੰਦੇ ਨਾ, ਜਿਹੜੀ ਕਮਾਈ ਕਿੱਥੇ ਜਾਂਦੀ, ਦਸ ਦਸ ਹਜ਼ਾਰ ਦੀ ਰੇਹੜੀਆਂ, ਪੰਜਾਹ ਡਾਲਰ ਦਾ ਸਕੂਟਰ ਜਾਵੇ। ਹੁਣ ਪੱਚੀ ਸੌ ਰੁਪਈਏ ਦਾ ਸਕੂਟਰ। ਆਹ ਵੇਖੋ ਕਾਰਾਂ ਕਿੰਨੇ ਕਿੰਨੇ ਦੀਆਂ, ਪੰਜ ਪੰਜ ਹਜ਼ਾਰ ਦੀਆਂ। ਹੁਣ ਬੱਚਿਆਂ ਦਾ ਸੋਫਾ ਛੋਟਿਆਂ ਦਾ ਦਸ ਹਜ਼ਾਰ ਦਾ, ਪੰਦਰਾਂ ਹਜ਼ਾਰ ਦਾ। ਕਾਫੀ ਸੋਹਣੇ ਲੱਗਦੇ ਬੱਚਿਆਂ ਦੇ ਲਈ। ਕਰਨਾ ਜੀ, ਆਪਾਂ ਕਿਹੜਾ ਟੋਇਜ਼ ਲੈਣਾ? ਉਹ ਤੇ ਲੈ ਲੈ ਤੂੰ, ਟੋਕਰੀ 'ਚ ਪਾ ਲਿਆ। ਉਹ ਵੀ ਲੈਣੇ ਆ। ਇਹ ਵੀ ਕਿੰਨੇ ਦੇ ਆ? ਬੱਸ ਜੀ ਕਿੰਨੇ ਦੀ ਆ? ਪੰਜ ਹਜ਼ਾਰ ਦੀ। ਕਿਹੜਾ ਲੈਣਾ ਓਏ ਗੁਰਨਾਜ? ਆ ਲੈਣਾ? ਆ ਰੇਹੜੀ 'ਚ ਲੈ ਲਈਏ ਆਪਾਂ। ਇਹਦੇ ਵਿੱਚ ਤੂੰ ਬੈਠਾ ਕਰੀਂ, ਮੈਂ ਤੈਨੂੰ ਪਿੱਛੋਂ ਧੱਕਾ ਲਾਇਆ ਕਰੂੰਗਾ। ਹੈਂ ਗੁਰਨਾਜ, ਕਿਹੜਾ ਲੈਣੀ ਚੀਜ਼? ਇਹ ਤੇ ਬੈਗ ਹੈ, ਤੂੰ ਅਜੇ ਸਕੂਲੇ ਥੋੜਾ ਜਾਣਾ। ਬੈਗ ਕਿੰਨੇ ਦਾ? ਬੈਗ ਤਾਂ ਸਸਤਾ ਹੀ ਹੋਣਾ, ਪੈਂਤੀਆਂ ਦਾ। ਕਿੰਨੇ ਦਾ ਬਣਿਆ? ਤੇ ਦਸ ਡਾਲਰ ਦੇ ਅੱਠ ਸੌ, ਓਏ ਤਿੰਨ ਦੋ ਤਿੰਨ ਹਜ਼ਾਰ ਦਾ ਇੰਡੀਆ ਦਾ। ਛਣਕਣੇ ਛੁਣਕਣੇ ਜਿਹੇ ਲੱਗੇ ਬੱਚਿਆਂ ਲਈ, ਸਪੂਨ, ਮਤਲਬ ਹਰ ਇੱਕ ਚੀਜ਼ ਵੱਖਰੀ ਬੱਚਿਆਂ ਲਈ ਦੇਣੇ ਦੇ ਇੱਥੇ। ਇੱਦਾਂ ਕਰਦੇ ਆ। ਵਾਕਰ ਕਿੰਨੇ ਦਾ ਹੈਗਾ ਇਹ? ਪੰਜ ਹਜ਼ਾਰ ਰੁਪਈਏ ਦਾ ਇੰਡੀਆ ਦੇ। ਨਾ ਪਤਾ ਖਿਲਾਰੇ ਨਾ ਪਾ, ਚੁੱਕ ਕੇ ਜਾਣੇ ਪੈਣੇ ਆਪਾਂ ਨੂੰ। ਆ ਡਰੋਰ ਕਿੰਨੇ ਦਾ ਲੱਗਾ? ਸੱਤ ਸੌ ਨੜਿਨਵੇਂ ਦਾ, ਅੱਠ ਸੌ ਡਾਲਰ ਦਾ, ਚਾਲੀ ਹਜ਼ਾਰ ਦਾ ਇੰਡੀਆ ਦਾ। ਤੇ ਇੱਕ ਗੱਲ ਮੈਨੂੰ ਚੇਤੇ ਆਈ ਕਿ ਇੰਡੀਆ ਦੇ ਝੱਲੀਆਂ ਜਿਹੀਆਂ 'ਚ ਗੰਦੀ ਜਿਹੀ ਮੰਜੀ 'ਚ ਪਾ ਦਿੰਦੇ ਹੁੰਦੇ, ਪਰ ਇੱਥੇ ਤੇ ਪੰਘੂੜਿਆਂ 'ਚ ਕੁੜਾ ਤੀਹ ਤੀਹ ਹਜ਼ਾਰ ਰੁਪਈਏ ਦੀਆਂ ਚੀਜ਼ਾਂ ਜਿਹੜੀਆਂ ਜਿਨ੍ਹਾਂ ਵਿੱਚ ਐ ਝੂਟੇ ਝੂਟੇ ਤੇ ਵਹਿੰਦੇ ਨਾ ਵੀਡੀਓ 'ਚ, ਇੰਨੇ ਦੀਆਂ ਹੁੰਦੀਆਂ ਵਾ। ਗੁਰਨਾਜ, ਹੁਣ ਤੂੰ ਵੱਡੀ ਹੋ ਗਈ ਆ, ਹੁਣ ਥੋੜਾ ਤੂੰ ਆਹ ਲੈਣੇ ਪੰਘੂੜੇ। ਪਤਾ ਇਹ ਨਹੀਂ ਪੰਘੂੜੇ ਆਪਾਂ ਲੈਣੇ, ਹੁਣ ਵੱਡੀ ਹੋ ਗਈ ਤੂੰ, ਹੁਣ ਆਪਾਂ ਹੋਰ ਚੀਜ਼ਾਂ ਲੈਂਦੇ। ਤੇ।